ਉਹ ਈਸਟ ਆਪਾਂ ਕਹਿ ਦਿੰਦੇ ਹਾਂ, ਪੂਰਬ ਜਿਹਨੂੰ ਕਹਿ ਦਿੰਦੇ ਆ, ਠੀਕ ਹੈ ਨਾ?
ਜੀ।
ਉਹ ਸੂਰਜ ਦੀ ਦਿਸ਼ਾ ਹੁੰਦੀ ਹੈ। ਸੂਰਜ ਮਾਨ ਸਨਮਾਨ ਦਾ ਕਾਰਕ ਹੁੰਦਾ, ਤੇਜ਼ ਦਾ ਕਾਰਕ ਹੁੰਦਾ ਆ। ਸੋ ਇਹ ਜਿਹੜੀ ਡਾਇਰੈਕਸ਼ਨ ਹੁੰਦੀ ਹੈ, ਬੜੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਤੇ ਇਹ ਜਗ੍ਹਾ ਹਲਕੀ ਵੀ ਹੋਣੀ ਚਾਹੀਦੀ ਹੈ ਤੇ ਇੱਧਰ ਜੇ ਖਿੜਕੀ ਜਾਂ ਕੋਈ ਦਰਵਾਜ਼ਾ ਹੁੰਦਾ ਹੈ ਤੇ ਉਹ ਬੜਾ ਸ਼ੁਭ ਮੰਨਿਆ ਜਾਂਦਾ ਹੈ।
ਜੀ।
ਉਸ ਤੋਂ ਬਾਅਦ ਆ ਜਾਂਦੀ ਸਾਊਥ ਈਸਟ, ਅਗਨੀਕੋਣ ਜਿਹਨੂੰ ਆਪਾਂ ਕਹਿ ਦਿੰਦੇ ਆ।
ਜੀ।
ਤੇ ਇਸ ਜਗ੍ਹਾ ਤੇ ਰਸੋਈ ਹੋਣੀ ਚਾਹੀਦੀ ਹੈ। ਰਸੋਈ ਇਹ ਆਪਣੇ ਘਰ ਦਾ ਇੱਕ ਬਹੁਤ ਮਹੱਤਵਪੂਰਨ ਡਾਇਰੈਕਸ਼ਨ ਹੁੰਦੀ ਹੈ, ਕਿਉਂਕਿ ਇੱਥੋਂ ਹੀ ਆਪਾਂ ਖਾਣਾ ਖਾਂਦੇ ਆ ਤੇ ਖਾਣਾ ਖਾ ਕੇ ਜਿਹੜੀ ਐਨਰਜੀ ਆਪਣੀ ਬੋਡੀ ਨੂੰ ਮਿਲਦੀ ਹੈ।
ਜੀ।
ਜੇ ਅਗਨੀਕੋਣ ਦੇ ਵਿੱਚ ਕਿਚਨ ਬਣੀ ਹੋਈ ਹੈ ਤੇ ਉਸ ਜਗ੍ਹਾ ਦੇ ਉੱਤੇ ਅੱਗ ਬਲਦੀ ਹੈ, ਫਿਰ ਆਪਾਂ ਉੱਤੇ ਖਾਣਾ ਬਣਾਉਂਦੇ ਆ, ਖਾਣਾ ਆਪਾਂ ਗ੍ਰਹਿਣ ਕਰਦੇ ਆ ਤੇ ਆਪਾਂ ਨੂੰ ਪੋਜ਼ਿਟਿਵ ਐਨਰਜੀ ਮਿਲਦੀ ਹੈ।
ਜੀ।
ਨੰਬਰ ਦੋ ਤੇ ਇਹ ਜਿਹੜੀ ਜਿਹੜੀ ਡਾਇਰੈਕਸ਼ਨ ਹੁੰਦੀ ਹੈ, ਇਹ ਅਗਨੀਕੋਣ ਸ਼ੁੱਕਰ ਦੇ ਅੰਡਰ ਆ ਜਾਂਦੀ ਹੈ, ਸ਼ੁੱਕਰ ਗ੍ਰਹਿ ਦੇ ਅੰਡਰ ਆ ਜਾਂਦੀ ਹੈ। ਸ਼ੁੱਕਰ ਲਗਜ਼ਰੀ ਚੀਜ਼ਾਂ ਦਾ ਕਾਰਕ ਹੁੰਦਾ ਆ ਤੇ ਖੁਸ਼ਬੂਦਾਰ ਚੀਜ਼ਾਂ ਦਾ ਕਾਰਕ ਹੁੰਦਾ ਹੈ, ਇਸਤਰੀ ਦਾ ਕਾਰਕ ਹੁੰਦਾ ਆ।
ਹੂੰ।
ਤੇ ਜੇ ਇਸ ਡਾਇਰੈਕਸ਼ਨ ਦੇ ਵਿੱਚ ਆਪਣੀ ਕਿਚਨ ਹੈਗੀ ਆ ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਦੇ ਹਾਂ ਤੇ ਸੁੱਖ ਸਮਰਿੱਧੀ, ਲਗਜ਼ਰੀ ਸੁੱਖ, ਪੈਸੇ, ਨੋਟ, ਕਰੋੜਾਪਤੀ ਵੀ ਬੰਦਾ ਜੇ ਇਸ ਜਗ੍ਹਾ ਤੇ ਕਿਚਨ ਬਣੀ ਹੋਵੇ ਤੇ ਹੋ ਸਕਦਾ ਆ।
ਜੀ।